ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਖੜਾ ਜੀ ਇਸ ਟਾਈਮ ਮਡੱਫਲ ਪਿੰਡ ਦੇ ਵਿੱਚ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜਿੱਥੇ ਕਿ ਸਾਧ ਸੰਗਤ ਜੀ ਤੁਹਾਡੇ ਲਈ Khalsa Aid ਵੱਲੋਂ ਰਹਿਣ ਬਸੇਰਾ ਬਣਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਇਹ ਹੈ ਜੀ ਮੁਜ਼ੱਫਲ ਪਿੰਡ, ਸਾਹਮਣੇ ਸਰਕਾਰੀ ਸਕੂਲ ਵੀ ਹੈ ਮੁਜ਼ੱਫਲ। ਤੁਸੀਂ ਮੈਪ ਤੇ ਭਰ ਸਕਦੇ ਹੋ। ਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇਹਦੀ ਦੂਰੀ ਤਿੰਨ ਤੋਂ ਸਾਢੇ ਤਿੰਨ ਕਿਲੋਮੀਟਰ ਹੈ ਜੀ। ਸੋ ਸਾਧ ਸੰਗਤ ਜੀ, ਤੁਹਾਨੂੰ ਪਤਾ ਹੈ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ, ਬਹੁਤ ਸਾਰੀ ਸਾਧ ਸੰਗਤ ਜਿਹੜੀ ਆਈ ਹੋਈ ਹੈ। ਸੋ ਇੱਥੇ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ, ਪਾਰਕਿੰਗ ਦਾ ਪ੍ਰਬੰਧ ਆ, ਤੁਹਾਡੇ ਰਹਿਣ ਦਾ ਪ੍ਰਬੰਧ ਹੈ। ਸੋ ਸਾਧ ਸੰਗਤ ਜੀ, ਜਰੂਰ ਤੁਸੀਂ ਪਹੁੰਚੋ Khalsa Aid, ਜਿੱਥੇ ਬਹੁਤ ਵੱਡਾ ਤੁਸੀਂ ਦੇਖ ਸਕਦੇ ਹੋ ਟੈਂਟ ਲੱਗਿਆ ਹੋਇਆ ਤੁਹਾਡੇ ਲਈ। ਸੋ ਜਰੂਰ ਇੱਥੇ ਪਹੁੰਚੋ ਤੇ ਕੀ ਕੀ ਸਹੂਲਤਾਂ ਮੈਂ ਤੁਹਾਨੂੰ ਉਹ ਵੀ ਦਿਖਾਉਂਦਾ। ਪਹਿਲਾਂ ਤਾਂ ਦੇਖੋ ਜੀ, ਬਹੁਤ ਜਿਹੜੀ ਖੁੱਲ੍ਹੀ ਪਾਰਕਿੰਗ ਆ, ਠੀਕ ਆ, ਭਾਵੇਂ ਤਿੰਨ ਤੋਂ ਸਾਢੇ ਤਿੰਨ ਕਿਲੋਮੀਟਰ ਦੂਰੀ ਪੈਂਦੀ ਹੈ, ਪਰ ਸਾਧ ਸੰਗਤ ਜੀ Khalsa Aid ਵੱਲੋਂ ਜਿਹੜਾ ਟਰਾਂਸਪੋਰਟ ਦਾ ਵੀ ਵਧੀਆ ਪ੍ਰਬੰਧ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਮੈਡੀਕਲ ਸਹੂਲਤਾਂ ਵੀ ਜਿਹੜੀਆਂ ਪੂਰੀਆਂ ਇੱਥੇ ਖੜ੍ਹੀਆਂ ਨੇ, ਕੋਈ ਐਮਰਜੈਂਸੀ ਪੈ ਜਾਵੇ। ਤੇ ਸਾਧ ਸੰਗਤ ਜੀ, ਇੱਥੇ ਰਹਿਣ ਦਾ ਵੀ ਬਹੁਤ ਵਧੀਆ ਪ੍ਰਬੰਧ ਹੈ। ਜਦੋਂ ਤੁਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਲਈ ਜਾਣਾ, ਇਹ ਆਟੋ ਤੁਹਾਨੂੰ ਉੱਥੇ ਲੈ ਕੇ ਜਾਣਗੇ, ਮੱਥਾ ਟਿਕਾ ਕੇ ਫਿਰ ਵਾਪਸ ਲੈ ਕੇ ਆਉਣਗੇ। ਟਰਾਂਸਪੋਰਟ ਦਾ ਵੀ ਜਿਹੜਾ ਪੂਰਾ ਪ੍ਰਬੰਧ ਹੈ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੀ ਆ ਵੈਂਟਰੀ ਗੱਡੀਆਂ, ਉਹਦੇ ਵਿੱਚ ਜਿਹੜਾ ਟੋਇਲਟ ਦਾ ਪ੍ਰਬੰਧ ਵੀ ਬਹੁਤ ਵਧੀਆ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਵੱਡਾ ਜਿਹੜਾ ਇਹ ਕੈਂਪ ਟੈਂਟ ਤੁਸੀਂ ਦੇਖ ਸਕਦੇ ਹੋ Khalsa Aid ਵੱਲੋਂ ਲਗਾਇਆ ਹੋਇਆ ਹੈ। ਸੋ ਜਿਨ੍ਹਾਂ ਨੂੰ ਵੀ ਲੋੜ ਹੋਵੇ ਇੱਥੇ ਜ਼ਰੂਰ ਪਹੁੰਚੋ। ਮੈਂ ਤੁਹਾਨੂੰ ਅੰਦਰੋਂ ਵੀ ਦਿਖਾਨਾ। ਤੇ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਵੀ ਇੱਥੇ ਹੀਟਰ ਵੀ ਲੱਗੇ ਹੋਏ ਆ ਠੰਡ ਤੋਂ ਬਚਾਅ ਦੇ ਲਈ। ਤੇ ਪੰਜ ਸੌ ਤੋਂ ਛੇ ਸੌ ਸਾਧ ਸੰਗਤ ਜੀ ਇੱਥੇ ਜਿਹੜੀ ਸੰਗਤ ਆ ਕੇ ਰੁਕ ਸਕਦੀ ਹੈ, ਆਰਾਮ ਕਰ ਸਕਦੀ ਹੈ। ਸਿਰਹਾਣੇ ਲੱਗੇ ਹੋਏ ਆ, ਬਹੁਤ ਵਧੀਆ ਜਿਹੜਾ ਪ੍ਰਬੰਧ ਕੀਤਾ ਹੋਇਆ, ਰਜਾਈਆਂ ਦਾ ਪ੍ਰਬੰਧ ਹੈ। ਤੇ ਹੋਰ ਤੁਸੀਂ ਦੇਖ ਦੇਖ ਸਕਦੇ ਹੋ ਜੀ, ਪਾਣੀ ਦਾ ਪ੍ਰਬੰਧ ਹੈ ਜੀ। ਤੇ ਹੋਰ ਕੋਈ ਵੀ ਚੀਜ਼ ਦੀ ਇੱਥੇ ਲੋੜ ਹੋਵੇ, ਉਹ ਵੀ ਇੱਥੇ ਜਿਹੜਾ ਸਾਰਾ ਸਮਾਨ ਅਵੇਲੇਬਲ ਆ, ਤੁਸੀਂ ਦੇਖ ਸਕਦੇ ਹੋ। ਲੋੜਵੰਦਾਂ ਨੂੰ ਟੋਪੀਆਂ, ਜੈਕਟਾਂ, ਜੁਰਾਬਾਂ, ਆਮ ਜ਼ਿੰਦਗੀ ਦੀ ਲੋੜਾਂ ਦਾ ਸਮਾਨ ਵੀ ਜਿਹੜਾ ਸਾਰਾ ਇੱਥੇ ਹੈਗਾ, ਤੁਸੀਂ ਦੇਖ ਸਕਦੇ ਹੋ ਟੋਪੀਆਂ। ਸਾਧ ਸੰਗਤ ਜੀ, ਬੇਨਤੀ ਹੈ ਸਾਰੇ ਇੱਥੇ ਜ਼ਰੂਰ ਪਹੁੰਚੋ ਜੀ। ਤੁਹਾਨੂੰ ਪਤਾ ਹੈ ਠੰਡ ਕਰਕੇ ਰਾਤ ਰੁਕਣਾ ਪੈਂਦਾ, ਬਹੁਤ ਯਾਤਰੀ ਜਿਹੜੇ ਇੱਥੇ ਦੂਰੋਂ ਦੂਰੋਂ ਆਏ ਹੋਏ ਆ, ਪੂਰੇ ਸੰਸਾਰ ਭਰ ਤੋਂ ਦੁਨੀਆ ਇਸ ਦੁਨੀਆ ਦੀ ਮਹਾਨ ਪਾਵਨ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਦੇ ਲਈ ਆਉਂਦੀ ਹੈ। ਸੋ ਮੈਂ ਬੇਨਤੀ ਕਰਾਂਗਾ ਸਾਧ ਸੰਗਤ ਜੀ, ਜਿਨ੍ਹਾਂ ਨੂੰ ਵੀ ਲੋੜ ਹੋਵੇ ਇੱਥੇ ਆ ਕੇ ਤੁਸੀਂ ਰੁਕ ਸਕਦੇ ਹੋ। ਪੰਜ ਸੌ ਤੋਂ ਛੇ ਸੌ ਉਰੇ ਯਾਤਰੀ ਜਿਹੜੇ ਸੌ ਸਕਦੇ ਆ। ਸੋ ਬੇਨਤੀ ਹੈ ਸਾਰੇ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਦੇ ਜਾਇਓ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ Khalsa Aid ਦਾ, ਜਿਨ੍ਹਾਂ ਨੇ ਬਹੁਤ ਜਿਹੜਾ ਵਧੀਆ ਪ੍ਰਬੰਧ ਕੀਤਾ ਹੋਇਆ। ਅਤੇ ਖਾਣ ਪੀਣ ਦਾ ਵੀ ਜਿਹੜਾ ਸਾਰਾ ਪ੍ਰਬੰਧ ਹੈ, ਤੁਸੀਂ ਦੇਖ ਸਕਦੇ ਹੋ। ਦੁਪਹਿਰ ਦੇ ਸਮੇਂ ਰੋਟੀ ਹੈ ਜੀ, ਦਾਲ ਹੈ, ਸਬਜ਼ੀ ਹੈ, ਅਚਾਰ ਹੈ, ਚਾਹ ਹੈ, ਦੁੱਧ ਹੈ, ਸਵੇਰੇ ਨਾਸ਼ਤਾ ਹੈ। ਤਕਰੀਬਨ ਤਿੰਨੇ ਟਾਈਮ ਜਿਹੜਾ ਰੋਟੀ ਪਾਣੀ ਦਾ ਪ੍ਰਬੰਧ ਹੈ ਜੀ ਸਾਧ ਸੰਗਤ ਜੀ। ਤੇ ਐਕਿਊਪ੍ਰੈਸ਼ਰ ਵਿਧੀ ਦੇ ਨਾਲ ਜਿਹੜਾ ਫ੍ਰੀ ਸੇਵਾ ਇਲਾਜ ਵੀ ਇੱਥੇ ਜਿਹੜਾ ਕੀਤਾ ਜਾਂਦਾ, ਤੁਸੀਂ ਦੇਖ ਸਕਦੇ ਹੋ।
ਇੱਥੇ ਆ ਕੇ ਥਕਾਨ ਦੂਰ ਹੋ ਜੂਗੀ, ਮਸਾਜ ਕਰਾਓ ਜੀ ਆ ਕੇ। ਅਤੇ ਸੁਰੱਖਿਆ ਦੇ ਲਈ ਲੇਡੀਜ਼ ਬਾਊਂਸਰ ਵੀ ਜਿਹੜੀਆਂ ਮੌਜੂਦ ਨੇ ਜੀ, ਤੁਸੀਂ ਦੇਖ ਸਕਦੇ ਹੋ। Khalsa Aid ਵੱਲੋਂ ਜਿਹੜਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਸੋ ਸਾਧ ਸੰਗਤ ਜੀ, ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪਹੁੰਚੋ। ਮੈਡੀਕਲ ਦਾ ਵੀ ਜਿਹੜਾ ਸਾਰਾ ਸਮਾਨ ਲੋੜ ਪੈਣ ਤੇ ਇੱਥੇ ਤੁਹਾਨੂੰ ਮਿਲੂਗਾ ਜੀ। ਜਿੰਨੀਆਂ ਵੀ ਆਪਣੀਆਂ ਸਹੂਲਤਾਂ ਉਸ ਘਰ ਦੇ ਵਿੱਚ ਆਪਾਂ ਨੂੰ ਸਹੂਲਤਾਂ ਹੁੰਦੀਆਂ, ਸਭ ਸਹੂਲਤਾਂ ਇੱਥੇ ਮਿਲ ਰਹੀਆਂ। ਸੋ ਜਰੂਰ ਸਾਰਿਆਂ ਨੂੰ ਬੇਨਤੀ ਬੇਨਤੀ ਕਰਾਂਗੇ ਕਿ Khalsa Aid ਦਾ ਮੈਂ ਆਪਣੇ ਵੱਲੋਂ ਵੀ ਧੰਨਵਾਦ ਕਰਦਾ, ਤੁਸੀਂ ਵੀ ਧੰਨਵਾਦ ਕਰੋ, ਵੀਡੀਓ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਜਿਹੜੀ ਸੰਗਤ ਇੱਥੇ ਪਹੁੰਚੇ ਅਤੇ ਰਾਤ ਰੁਕ ਸਕੇ ਤੇ ਦਰਸ਼ਨ ਕਰ ਸਕੇ ਜੀ ਫਤਿਹਗੜ੍ਹ ਸਾਹਿਬ। ਪ੍ਰਣਾਮ ਸ਼ਹੀਦਾਂ ਨੂੰ ਕਿ ਜਿੱਥੇ ਸਿਜਦਾ ਕਰਦੀ ਕੁਦਰਤ ਗੁਰੂ ਦੇ ਛੋਟਿਆਂ ਲਾਲਾਂ ਨੂੰ, ਜਿੱਥੇ ਲੋਕ ਪਸੰਦ ਨੇ ਕਰਦੇ ਉੱਚੀ ਸੋਚ ਤੇ ਉੱਚਿਆਂ ਖਿਆਲਾਂ ਨੂੰ, ਜਿੱਥੇ ਹੱਸਦੇ ਚਿਹਰੇ ਵਸਦੇ ਮੱਥੇ ਤੇ ਕੋਈ ਵੱਟ ਨਹੀਂ, ਕਿ ਮੇਰਾ ਸ਼੍ਰੀ ਫਤਿਹਗੜ੍ਹ ਸਾਹਿਬ ਯਾਰੋ ਸ਼ਹਿਰ ਯਾਰੋ ਕਿਸੇ ਜੰਨਤ ਨਾਲੋਂ ਘੱਟ ਨਹੀਂ, ਕਿਸੇ ਜੰਨਤ ਨਾਲੋਂ ਘੱਟ ਨਹੀਂ। ਪ੍ਰਣਾਮ ਸ਼ਹੀਦਾਂ ਨੂੰ।